ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। 7 ਅਜਿਹੀਆਂ ਗੱਲਾਂ ਜੋ ਤੁਹਾਡੀ ਜ਼ਿੰਦਗੀ ਬਦਲ ਦੇਣਗੀਆਂ। ਇੱਕ ਵਾਰ ਦੀ ਗੱਲ ਹੈ, ਮਹਾਤਮਾ ਬੁੱਧ ਦੇ ਆਸ਼ਰਮ ਵਿੱਚ ਰਹਿਣ ਵਾਲਾ ਇੱਕ ਵਿਦਿਆਰਥੀ ਬਹੁਤ ਹੀ ਗੁੱਸੇ ਵਿੱਚ ਆਪਣੇ ਗੁਰੂ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਗੁਰੂ ਜੀ, ਆਸ਼ਰਮ ਵਿੱਚ ਰਹਿਣ ਵਾਲੇ ਦੂਸਰੇ ਵਿਦਿਆਰਥੀ ਇਹ ਕਹਿ ਕੇ ਉਸ ਦਾ ਮਜ਼ਾਕ ਉਡਾਉਂਦੇ ਹਨ ਕਿ ਉਸ ਦੇ ਘਰ ਵਿੱਚ ਤਾਂ ਕੁਝ ਖਾਣ ਨੂੰ ਵੀ ਨਹੀਂ ਹੈ। ਗੁਰੂ ਜੀ, ਮੈਂ ਬਹੁਤ ਗਰੀਬ ਹਾਂ। ਮੇਰਾ ਪਿਤਾ ਰੋਜ਼ਾਨਾ ਸ਼ਰਾਬ ਪੀ ਕੇ ਮੇਰੀ ਮਾਂ ਤੇ ਸਾਨੂੰ ਭੈਣ ਭਰਾਵਾਂ ਨੂੰ ਕੁੱਟਦਾ ਹੈ। ਉਹ ਬੁੱਧ ਸਾਧੂ ਬਹੁਤ ਹੀ ਸੁਲਝੇ ਹੋਏ ਸਨ। ਉਹਨਾਂ ਨੇ ਉਸ ਵਿਦਿਆਰਥੀ ਦੀ ਗੱਲ ਬਹੁਤ ਹੀ ਧਿਆਨ ਨਾਲ ਸੁਣੀ ਤੇ ਉਸ ਤੋਂ ਪੁੱਛਿਆ ਕਿ ਤੇਰੇ ਸਾਥੀਆਂ ਨੂੰ ਇਹ ਗੱਲ ਕਿਵੇਂ ਪਤਾ ਲੱਗੀ ਕਿ ਤੂੰ ਬਹੁਤ ਗਰੀਬ ਹੈ ਤੇ ਤੇਰਾ ਪਿਤਾ ਸ਼ਰਾਬ ਪੀਂਦਾ ਹੈ? ਗੁਰੂ ਜੀ ਦੀ ਗੱਲ ਸੁਣ ਵਿਦਿਆਰਥੀ ਨੇ ਕਿਹਾ, ਗੁਰੂ ਜੀ, ਅਸਲ ਵਿੱਚ ਆਪਣੇ ਦੋਸਤਾਂ ਤੋਂ ਹੌਸਲਾ ਤੇ ਹਮਦਰਦੀ ਮਿਲਣ ਦੀ ਉਮੀਦ ਵਿੱਚ ਮੈਂ ਖੁਦ ਹੀ ਇਹ ਗੱਲਾਂ ਉਹਨਾਂ ਨੂੰ ਦੱਸੀਆਂ ਸਨ। ਵਿਦਿਆਰਥੀ ਦੀ ਇਹ ਗੱਲ ਸੁਣ ਕੇ ਗੁਰੂ ਨੇ ਕਿਹਾ, ਫਿਰ ਜੇਕਰ ਤੇਰੇ ਦੋਸਤਾਂ ਤੇਰਾ ਮਜ਼ਾਕ ਉਡਾਉਂਦੇ ਹਨ ਤਾਂ ਇਸ ਵਿੱਚ ਤੇਰੀ ਹੀ ਗਲਤੀ ਹੈ, ਕਿਉਂਕਿ ਤੈਨੂੰ ਇਹ ਗੱਲਾਂ ਆਪਣੇ ਤੱਕ ਹੀ ਰੱਖਣੀਆਂ ਚਾਹੀਦੀਆਂ ਸਨ। ਸਾਡੇ ਜੀਵਨ ਵਿੱਚ ਕੁਝ ਗੱਲਾਂ ਅਜਿਹੀਆਂ ਹੁੰਦੀਆਂ ਹਨ ਜੋ ਸਾਨੂੰ ਕੇਵਲ ਆਪਣੇ ਤੱਕ ਹੀ ਸੀਮਿਤ ਰੱਖਣੀਆਂ ਚਾਹੀਦੀਆਂ ਹਨ, ਪਰ ਅਸੀਂ ਉਹਨਾਂ ਗੱਲਾਂ ਨੂੰ ਦੂਜਿਆਂ ਨੂੰ ਦੱਸਣ ਦੀ ਗਲਤੀ ਕਰ ਬੈਠਦੇ ਹਾਂ, ਜਿਵੇਂ ਕਿ ਤੂੰ ਕੀਤਾ ਹੈ। ਗੁਰੂ ਦੀ ਇਹ ਗੱਲ ਸੁਣ ਉਸ ਬੱਚੇ ਨੇ ਕਿਹਾ, ਗੁਰੂ ਜੀ, ਤਾਂ ਹੁਣ ਮੈਂ ਕੀ ਕਰ ਸਕਦਾ ਹਾਂ? ਇਸ ਤੋਂ ਬਾਅਦ ਗੁਰੂ ਨੇ ਕਿਹਾ ਕਿ ਹੁਣ ਜੋ ਹੋ ਗਿਆ ਸੋ ਹੋ ਗਿਆ, ਉਸ ਨੂੰ ਬਦਲਿਆ ਨਹੀਂ ਜਾ ਸਕਦਾ, ਪਰ ਅੱਜ ਮੈਂ ਤੈਨੂੰ ਅਜਿਹੀਆਂ 7 ਅਹਿਮ ਗੱਲਾਂ ਬਾਰੇ ਦੱਸਾਂਗਾ ਜਿਨ੍ਹਾਂ ਬਾਰੇ ਤੂੰ ਕਿਸੇ ਨੂੰ ਨਹੀਂ ਦੱਸਣਾ, ਫਿਰ ਭਾਵੇਂ ਉਹ ਤੇਰੇ ਦੋਸਤ ਹੋਣ ਜਾਂ ਫਿਰ ਸਕੇ ਸੰਬੰਧੀ। ਗੁਰੂ ਦੀ ਗੱਲ ਸੁਣ ਵਿਦਿਆਰਥੀ ਨੇ ਬਹੁਤ ਹੀ ਉਤਸੁਕਤਾ ਨਾਲ ਕਿਹਾ ਕਿ ਗੁਰੂ ਜੀ, ਕਿਹੜੀਆਂ ਗੱਲਾਂ ਜਿਨ੍ਹਾਂ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ? ਤਾਂ ਗੁਰੂ ਨੇ ਕਿਹਾ, ਪਹਿਲੀ ਗੱਲ ਜੋ ਕਿਸੇ ਨੂੰ ਨਹੀਂ ਦੱਸਣੀ ਉਹ ਹੈ ਤੇਰੇ ਜੀਵਨ ਦਾ ਟੀਚਾ ਤੇ ਤੇਰੇ ਸੁਪਨੇ। ਅਸੀਂ ਅਕਸਰ ਲੋਕਾਂ ਦੀਆਂ ਨਜ਼ਰਾਂ ਵਿੱਚ ਵੱਡਾ ਬਣਨ ਲਈ ਤੇ ਇਹ ਦਿਖਾਉਣ ਲਈ ਕਿ ਅਸੀਂ ਕਿੰਨੀ ਦੂਰ ਦੀ ਸੋਚ ਰੱਖਦੇ ਹਾਂ, ਅਸੀਂ ਆਪਣੇ ਟੀਚੇ ਤੇ ਆਪਣੇ ਜੀਵਨ ਦੇ ਸੁਪਨੇ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹਾਂ। ਹਾਲਾਂਕਿ ਦੱਸਣਾ ਗਲਤ ਨਹੀਂ ਹੈ, ਪਰ ਜਦੋਂ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਡੇ ਅੰਦਰ ਸੰਤੁਸ਼ਟੀ ਆ ਜਾਂਦੀ ਹੈ, ਜਿਸ ਨਾਲ ਫਿਰ ਸਾਡੇ ਅੰਦਰ ਉਸ ਟੀਚੇ ਪ੍ਰਤੀ ਉਹ ਜਨੂੰਨ, ਉਹ ਸਮਰਪਣ ਨਹੀਂ ਰਹਿੰਦਾ ਜਿਹੜਾ ਕਿ ਲੋਕਾਂ ਨੂੰ ਆਪਣੇ ਸੁਪਨੇ ਦੱਸਣ ਤੋਂ ਪਹਿਲਾਂ ਸੀ।
ਇਸ ਨਾਲ ਇਸ ਗੱਲ ਦੀ ਸੰਭਾਵਨਾ ਵੱਧ ਜਾਂਦੀ ਹੈ ਕਿ ਅਸੀਂ ਆਪਣੇ ਟੀਚੇ ਨੂੰ ਹਾਸਲ ਕਰਨ ਤੋਂ ਖੁੰਝ ਜਾਈਏ, ਕਿਉਂਕਿ ਹੁਣ ਅਸੀਂ ਆਪਣੇ ਟੀਚੇ, ਆਪਣੇ ਸੁਪਨੇ ਲੋਕਾਂ ਨੂੰ ਦੱਸੇ ਹੋਏ ਹਨ, ਤਾਂ ਉਹਨਾਂ ਲੋਕਾਂ ਦੀਆਂ ਉਮੀਦਾਂ ਸਾਡੇ ਤੋਂ ਵੱਧ ਜਾਂਦੀਆਂ ਹਨ। ਉਹ ਸਾਡੇ 'ਤੇ ਜ਼ਿਆਦਾ ਧਿਆਨ ਦੇਣ ਲੱਗ ਜਾਂਦੇ ਹਨ, ਜਿਹੜਾ ਕਿ ਅੰਤ ਵਿੱਚ ਸਾਡੇ ਤਣਾਅ ਨੂੰ ਵਧਾਉਂਦਾ ਹੈ ਤੇ ਫਿਰ ਇਹ ਤਣਾਅ ਸਾਡੀ ਜ਼ਿੰਦਗੀ ਨੂੰ ਡਾਵਾਂ-ਡੋਲ ਕਰ ਦਿੰਦਾ ਹੈ। ਦੂਜੀ ਗੱਲ ਜਿਸ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ, ਉਹ ਹੈ ਜ਼ਿੰਦਗੀ ਦੀਆਂ ਸਮੱਸਿਆਵਾਂ ਤੇ ਪਰੇਸ਼ਾਨੀਆਂ। ਦੂਸਰਿਆਂ ਨੂੰ ਆਪਣੀ ਜ਼ਿੰਦਗੀ ਦੀਆਂ ਸਮੱਸਿਆਵਾਂ ਤੇ ਪਰੇਸ਼ਾਨੀਆਂ ਦੱਸਣਾ ਅਸਲ ਵਿੱਚ ਆਪਣੇ ਲਈ ਇੱਕ ਨਵੀਂ ਪਰੇਸ਼ਾਨੀ ਖੜ੍ਹੀ ਕਰਨ ਦੇ ਬਰਾਬਰ ਹੈ। ਹਾਲਾਂਕਿ ਜਦੋਂ ਅਸੀਂ ਕਿਸੇ ਨਾਲ ਆਪਣੀ ਪਰੇਸ਼ਾਨੀ ਸਾਂਝੀ ਕਰਦੇ ਹਾਂ ਤਾਂ ਉਸ ਸਮੇਂ ਸਾਨੂੰ ਥੋੜ੍ਹਾ ਹਲਕਾ ਮਹਿਸੂਸ ਹੁੰਦਾ ਹੈ, ਪਰ ਜ਼ਿਆਦਾਤਰ ਲੋਕ ਸਾਡੀਆਂ ਪਰੇਸ਼ਾਨੀਆਂ ਨੂੰ ਘਟਾਉਂਦੇ ਨਹੀਂ, ਸਗੋਂ ਹੋਰ ਨਵੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਦਿੰਦੇ ਹਨ। ਤੇ ਅਸੀਂ ਜਿੰਨੇ ਵੀ ਲੋਕਾਂ ਨਾਲ ਆਪਣੀਆਂ ਪਰੇਸ਼ਾਨੀਆਂ ਸਾਂਝੀਆਂ ਕਰਦੇ ਹਾਂ, ਉਹਨਾਂ ਵਿੱਚੋਂ 20% ਲੋਕਾਂ ਨੂੰ ਉਸ ਨਾਲ ਕੋਈ ਫਰਕ ਨਹੀਂ ਪੈਂਦਾ। 70% ਲੋਕਾਂ ਨੂੰ ਤਾਂ ਇਹ ਜਾਣ ਕੇ ਖੁਸ਼ੀ ਹੁੰਦੀ ਹੈ ਕਿ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਹਨ ਤੇ ਸਿਰਫ 10% ਲੋਕ ਹੀ ਅਜਿਹੇ ਹੁੰਦੇ ਹਨ ਜੋ ਸੱਚਮੁੱਚ ਸਾਡੀਆਂ ਪਰੇਸ਼ਾਨੀਆਂ ਦੀ ਪਰਵਾਹ ਕਰਦੇ ਹਨ। ਇਸ ਲਈ ਕਿਸੇ ਨੂੰ ਵੀ ਆਪਣੀ ਜ਼ਿੰਦਗੀ ਦੀ ਸਮੱਸਿਆ ਦੱਸਣ ਤੋਂ ਪਹਿਲਾਂ ਕਈ ਵਾਰ ਸੋਚੋ। ਤੀਸਰੀ ਗੱਲ ਜੋ ਕਿਸੇ ਨਾਲ ਸਾਂਝੀ ਨਹੀਂ ਕਰਨੀ, ਉਹ ਹੈ ਆਪਣੀਆਂ ਪਰਿਵਾਰਿਕ ਸਮੱਸਿਆਵਾਂ। ਹਰ ਪਰਿਵਾਰ ਵਿੱਚ ਆਪਣੇ ਕੁਝ ਵਿਵਾਦ ਤੇ ਸਮੱਸਿਆਵਾਂ ਹੁੰਦੀਆਂ ਹਨ ਤੇ ਹਰ ਪਰਿਵਾਰ ਦਾ ਆਪਣਾ ਇੱਕ ਕੰਮ ਕਰਨ ਦਾ ਤਰੀਕਾ ਵੀ ਹੁੰਦਾ ਹੈ। ਭਾਵੇਂ ਤੁਹਾਡੇ ਪਰਿਵਾਰਕ ਸੰਬੰਧ ਕਿਹੋ ਜਿਹੇ ਵੀ ਹੋਣ, ਭਾਵੇਂ ਪਿਆਰ ਵਾਲੇ ਹੋਣ ਜਾਂ ਨਫ਼ਰਤ ਵਾਲੇ, ਤੁਹਾਨੂੰ ਇਹਨਾਂ ਸੰਬੰਧਾਂ ਤੇ ਆਪਸੀ ਤਣਾਅ ਬਾਰੇ ਕਿਸੇ ਬਾਹਰੀ ਇਨਸਾਨ ਨਾਲ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਨਾਲ ਕੁਝ ਵੀ ਸੁਲਝਣ ਵਾਲਾ ਨਹੀਂ ਹੈ। ਇਹ ਬਾਹਰੀ ਤੁਹਾਡੇ ਪਰਿਵਾਰ ਦੇ ਇਸ ਕਲੇਸ਼ ਦਾ ਪੂਰਾ ਪੂਰਾ ਫਾਇਦਾ ਉਠਾਉਣ ਦੀ ਵੀ ਕੋਸ਼ਿਸ਼ ਕਰ ਸਕਦੇ ਹਨ। ਇਸ ਲਈ ਤੁਹਾਨੂੰ ਆਪਣੇ ਪਰਿਵਾਰ ਵਾਲਿਆਂ ਨਾਲ ਬੈਠ ਕੇ ਹੀ ਖੁਦ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਚੌਥੀ ਗੱਲ ਦੱਸਦਿਆਂ ਗੁਰੂ ਨੇ ਕਿਹਾ ਕਿ ਲੋਕਾਂ ਨਾਲ ਕਦੇ ਵੀ ਇਸ ਬਾਰੇ ਗੱਲ ਨਹੀਂ ਕਰਨੀ ਕਿ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਮਾਲਕ ਹੋ ਤੇ ਤੁਹਾਡੇ ਕੋਲ ਕੀ-ਕੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਆਪਣੀਆਂ ਚੀਜ਼ਾਂ ਬਾਰੇ ਪੁਲ ਬੰਨ੍ਹਣ ਲੱਗ ਜਾਓਗੇ ਤਾਂ ਲੋਕ ਬਹੁਤ ਆਸਾਨੀ ਨਾਲ ਇਸ ਦਾ ਗਲਤ ਮਤਲਬ ਕੱਢ ਲੈਂਦੇ ਹਨ। ਹੋ ਸਕਦਾ ਹੈ ਕਿ ਤੁਸੀਂ ਆਪਣੀਆਂ ਗੱਲਾਂ ਨਾਲ ਕਿਸੇ ਨੂੰ ਨੀਵਾਂ ਨਾ ਦਿਖਾਉਣਾ ਚਾਹੁੰਦੇ ਹੋਵੋ। ਤੁਸੀਂ ਸਿਰਫ ਉਹਨਾਂ ਨੂੰ ਦੱਸ ਰਹੇ ਹੁੰਦੇ ਹੋ ਕਿ ਤੁਹਾਡੇ ਕੋਲ ਕੀ-ਕੀ ਹੈ, ਪਰ ਫਿਰ ਵੀ ਲੋਕ ਤੁਹਾਡੀਆਂ ਗੱਲਾਂ ਨੂੰ ਗਲਤ ਤਰੀਕੇ ਨਾਲ ਲੈ ਸਕਦੇ ਹਨ। ਅਕਸਰ ਜਦੋਂ ਅਸੀਂ ਆਪਣੇ ਬਾਰੇ ਵੱਡੀਆਂ-ਵੱਡੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਈਏ ਤਾਂ ਇਸ ਨਾਲ ਸਾਹਮਣੇ ਵਾਲੇ ਨੂੰ ਸੱਟ ਜਿਹੀ ਲੱਗਦੀ ਹੈ। ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਉਸ ਨੂੰ ਛੋਟਾ ਮਹਿਸੂਸ ਕਰਵਾ ਰਹੇ ਹਾਂ ਤੇ ਕੋਈ ਵੀ ਇਨਸਾਨ ਖੁਦ ਨੂੰ ਕਿਸੇ ਸਾਹਮਣੇ ਕਮਜ਼ੋਰ ਜਾਂ ਛੋਟਾ ਹੁੰਦਾ ਨਹੀਂ ਦੇਖ ਸਕਦਾ।
ਇਸ ਲਈ ਹੋ ਸਕਦਾ ਹੈ ਕਿ ਉਸ ਸਮੇਂ ਉਹ ਤੁਹਾਡੇ ਸਾਹਮਣੇ ਕੁਝ ਨਾ ਬੋਲੇ, ਪਰ ਅੰਦਰ ਹੀ ਅੰਦਰ ਉਹ ਤੁਹਾਡੇ ਨਾਲ ਨਫ਼ਰਤ ਕਰਨੀ ਸ਼ੁਰੂ ਕਰ ਦੇਵੇਗਾ ਤੇ ਤੁਹਾਡੇ ਤੋਂ ਦੂਰ ਹੋਣਾ ਸ਼ੁਰੂ ਕਰ ਦੇਵੇਗਾ। ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਵੀ ਕਰੇਗਾ ਤੇ ਰੱਬ ਨਾ ਕਰੇ ਕਿ ਤੁਹਾਡੇ ਉੱਪਰ ਕੋਈ ਮੁਸੀਬਤ ਆ ਗਈ ਤਾਂ ਮਦਦ ਦੀ ਬਜਾਏ ਤੁਹਾਨੂੰ ਤਾਨੇ ਮਿਹਣੇ ਵੀ ਮਾਰੇ ਜਾਣਗੇ ਕਿ ਤੁਹਾਡੇ ਕੋਲ ਤਾਂ ਸਭ ਕੁਝ ਸੀ, ਹੁਣ ਆਪ ਹੀ ਨਜਿੱਠਣ ਆਪਣੀ ਮੁਸੀਬਤ ਨਾਲ। ਇਸ ਲਈ ਲੋਕਾਂ ਸਾਹਮਣੇ ਵੱਡੀਆਂ ਵੱਡੀਆਂ ਗੱਲਾਂ ਕਰਨ ਤੋਂ ਸੰਕੋਚ ਕਰੋ। ਲੋਕਾਂ ਸਾਹਮਣੇ ਆਪਣੀਆਂ ਚੀਜ਼ਾਂ ਦਾ ਦਿਖਾਵਾ ਇਸ ਲਈ ਵੀ ਨਹੀਂ ਕਰਨਾ ਚਾਹੀਦਾ ਕਿਉਂਕਿ ਹੋ ਸਕਦਾ ਹੈ ਕਿ ਤੁਹਾਡੇ ਕੋਲ ਸਭ ਕੁਝ ਹੋਵੇ, ਪਰ ਅਜਿਹੇ ਬਹੁਤ ਲੋਕ ਹਨ ਜਿਹੜੇ ਉਹਨਾਂ ਚੀਜ਼ਾਂ ਲਈ ਤਰਸਦੇ ਹਨ। ਦੁਨੀਆ ਵਿੱਚ ਅਜਿਹੇ ਬਹੁਤ ਲੋਕ ਹਨ ਜਿਨ੍ਹਾਂ ਕੋਲ ਪੀਣ ਲਈ ਸਾਫ਼ ਪਾਣੀ ਤੇ ਖਾਣ ਲਈ ਭੋਜਨ ਵੀ ਨਹੀਂ ਹੈ। ਇਸ ਲਈ ਕਦੇ ਵੀ ਆਪਣੇ ਤੋਂ ਬਹੁਤ ਗਰੀਬ ਲੋਕਾਂ ਸਾਹਮਣੇ ਦਿਖਾਵਾ ਕਰਨ ਦੀ ਕੋਸ਼ਿਸ਼ ਨਾ ਕਰੋ, ਸਗੋਂ ਹੋ ਸਕੇ ਤਾਂ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ। ਪੰਜਵੀਂ ਗੱਲ, ਕਦੇ ਵੀ ਆਪਣੀ ਦਾਨ ਕੀਤੀ ਗਈ ਮਦਦ ਤੇ ਪਰਉਪਕਾਰ ਦੇ ਕੰਮਾਂ ਨੂੰ ਲੋਕਾਂ ਸਾਹਮਣੇ ਨਾ ਦੱਸੋ। ਇਸ ਦੁਨੀਆ ਨੂੰ ਸਾਡੀ ਦਇਆ, ਦਾਨ ਤੇ ਪਰਉਪਕਾਰ ਦੀ ਬਹੁਤ ਜ਼ਰੂਰਤ ਹੈ, ਪਰ ਜੇਕਰ ਤੁਸੀਂ ਇਹ ਸਭ ਕੁਝ ਸਿਰਫ ਇਸ ਲਈ ਹੀ ਕਰ ਰਹੇ ਹੋ ਤਾਂ ਕਿ ਦੂਸਰੇ ਤੁਹਾਨੂੰ ਪਸੰਦ ਕਰਨ, ਤੁਹਾਡੀ ਪ੍ਰਸ਼ੰਸਾ ਕਰਨ, ਤਾਂ ਕਿਰਪਾ ਕਰਕੇ ਅਜਿਹਾ ਕਦੇ ਨਾ ਕਰੋ। ਤੁਸੀਂ ਲੋਕਾਂ ਦੀ ਮਦਦ ਇਸ ਲਈ ਕਰਦੇ ਹੋ ਕਿਉਂਕਿ ਤੁਹਾਨੂੰ ਇਸ ਤਰ੍ਹਾਂ ਕਰਨ ਨਾਲ ਅੰਦਰੋਂ ਸ਼ਾਂਤੀ ਤੇ ਸੰਤੁਸ਼ਟੀ ਮਿਲਦੀ ਹੈ, ਨਾ ਕਿ ਇਸ ਲਈ ਕਿ ਸਮਾਜ ਤੁਹਾਡੀ ਪ੍ਰਸ਼ੰਸਾ ਕਰੇ। ਛੇਵੀਂ ਗੱਲ ਕਿ ਆਪਣੇ ਧਨ ਤੇ ਆਮਦਨੀ ਬਾਰੇ ਕਦੇ ਵੀ ਕਿਸੇ ਨੂੰ ਵੀ ਨਾ ਦੱਸੋ। ਇਹ ਇੱਕ ਅਜਿਹੀ ਗੱਲ ਹੈ ਜੋ ਸਾਨੂੰ ਆਪਣੇ ਤੇ ਆਪਣੇ ਪਰਿਵਾਰ ਤੱਕ ਹੀ ਸੀਮਿਤ ਰੱਖਣੀ ਚਾਹੀਦੀ ਹੈ। ਨਾ ਤਾਂ ਕਿਸੇ ਨੂੰ ਉਸਦੀ ਆਮਦਨ ਬਾਰੇ ਪੁੱਛੋ ਤੇ ਨਾ ਹੀ ਲੋਕਾਂ ਨੂੰ ਆਪਣੀ ਆਮਦਨ ਬਾਰੇ ਦੱਸੋ, ਕਿਉਂਕਿ ਇਸ ਨਾਲ ਲੋਕ ਬਹੁਤ ਆਸਾਨੀ ਨਾਲ ਤੁਹਾਡੀ ਸਥਿਤੀ ਦਾ ਅੰਦਾਜ਼ਾ ਲਗਾ ਲੈਂਦੇ ਹਨ, ਜੋ ਕਿ ਤੁਹਾਡੇ ਲਈ ਸਹੀ ਨਹੀਂ ਹੈ। ਗੁਰੂ ਜੀ ਨੇ ਕਿਹਾ ਕਿ ਸੱਤਵੀਂ ਤੇ ਆਖਰੀ ਗੱਲ ਇਹ ਕਿ ਆਪਣੀ ਸਫਲਤਾ ਦਾ ਰਾਜ਼ ਕਦੇ ਨਾ ਦੱਸੋ ਕਿ ਅਸੀਂ ਕਿਹੜੇ ਤਰੀਕਿਆਂ ਨਾਲ ਸਫਲਤਾ ਪਾਈ। ਇਹ ਦੱਸਣਾ ਗਲਤ ਨਹੀਂ ਹੈ ਜੇਕਰ ਕੋਈ ਇਨਸਾਨ ਉਸ ਤੋਂ ਸਿੱਖ ਕੇ ਆਪਣੀ ਮੰਜ਼ਿਲ ਪਾਉਣ ਦਾ ਰਸਤਾ ਬਣਾਵੇ, ਪਰ ਜ਼ਿਆਦਾਤਰ ਲੋਕ ਤੁਹਾਡੇ ਦੱਸੇ ਹੋਏ ਰਸਤੇ ਉੱਪਰ ਹੂਬਹੂ ਚੱਲਣਾ ਸ਼ੁਰੂ ਕਰ ਦਿੰਦੇ ਹਨ ਤੇ ਜੇਕਰ ਉਸ ਰਸਤੇ ਉੱਪਰ ਚੱਲ ਕੇ ਅਸਫਲ ਹੋ ਜਾਣ ਤਾਂ ਉਹ ਫਿਰ ਤੁਹਾਨੂੰ ਹੀ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਹਨ ਕਿ ਤੁਸੀਂ ਉਹਨਾਂ ਨੂੰ ਸਹੀ ਰਸਤਾ ਨਹੀਂ ਦੱਸਿਆ, ਕਿਉਂਕਿ ਸਭ ਲਈ ਸਫਲਤਾ ਦਾ ਇੱਕ ਹੀ ਤਰੀਕਾ ਕੰਮ ਨਹੀਂ ਕਰਦਾ।
ਇਸ ਲਈ ਕਿਸੇ ਨੂੰ ਵੀ ਆਪਣੀ ਸਫਲਤਾ ਦਾ ਰਸਤਾ ਨਾ ਦੱਸੋ ਜਦੋਂ ਤੱਕ ਉਹ ਇਨਸਾਨ ਇਸ ਬਾਰੇ ਜਾਣਨ ਲਈ ਦ੍ਰਿੜਤਾ ਨਾ ਦਿਖਾਵੇ। ਵਿਦਿਆਰਥੀ ਹੁਣ ਗੁਰੂ ਜੀ ਦੀ ਗੱਲ ਚੰਗੀ ਤਰ੍ਹਾਂ ਸਮਝ ਚੁੱਕਾ ਸੀ। ਉਸਨੇ ਆਪਣੇ ਮਨ ਵਿੱਚ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਅੱਜ ਤੋਂ ਬਾਅਦ ਉਹ ਆਪਣੇ ਰਾਜ਼ ਕਿਸੇ ਨੂੰ ਨਹੀਂ ਦੱਸੇਗਾ। ਉਸਨੇ ਇਹਨਾਂ ਅਨਮੋਲ ਗੱਲਾਂ ਲਈ ਆਪਣੇ ਗੁਰੂ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਾ ਗਿਆ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।